ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਮੀਟਿੰਗ ਖਤਮ ਹੋ ਗਈ ਤੇ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਤਿਆਰ ਕਰਨ ਦੀਆਂ ਗੱਲਾਂ ਹੋਣ ਲੱਗ ਗਈਆਂ। ਇੱਥੋਂ ਤੱਕ ਵੀ ਕੁਲਵੰਤ ਸਿੰਘ ਮੰਨਣ ਕਹਿੰਦੇ ਨੇ ਕਿ ਸਿੰਘ ਸਾਹਿਬ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ, ਯਾਨੀ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ। ਉਹ ਕਹਿੰਦੇ ਕਿ ਅਸੀਂ ਉੱਥੇ ਉਹਨਾਂ ਨੇ ਜਾ ਕੇ ਵਾਰਤਾ ਕਰਾਂਗੇ, ਉਹਨਾਂ ਦੇ ਮੁਤਾਬਕ ਡਿਸਕਸ਼ਨ ਕਰਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਉਹਨਾਂ ਦਾ ਅਧਿਕਾਰ ਖੇਤਰ ਤੇ ਸਾਡਾ ਅਧਿਕਾਰ ਖੇਤਰ ਜਿਹੜਾ ਉਹ ਕੀ ਹੈ, ਯਾਨੀ ਕਿ sgpc ਦਾ ਔਰ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਕੀ ਕੀ ਹੈਗਾ ਹੈ, ਉਹਨਾਂ ਨਾਲ ਇਸ ਬਾਰੇ ਵਾਰਤਾ ਕਰਾਂਗੇ। ਖੈਰ, ਇਹਦੇ ਵੀ ਬਹੁਤ ਸਾਰੇ ਮਾਇਨੇ ਨਿਕਲਦੇ ਨੇ, ਉਸ ਪੂਰੀ ਮੀਟਿੰਗ ਦੇ ਬਹੁਤ ਸਾਰੇ ਮਾਇਨੇ ਨਿਕਲਦੇ ਨੇ ਜਿਨ੍ਹਾਂ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ ਔਰ ਚਰਚਾ ਅੱਜ ਅਸੀਂ ਇਸ ਬਾਰੇ ਕਰਾਂਗੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਹੁਣਾਂ ਨਾਲ। ਗੁਰਪ੍ਰੀਤ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਇੱਕ ਮੀਟਿੰਗ ਐਗਜ਼ੈਕਟਿਵ ਕਮੇਟੀ ਦੀ ਹੋਣੀ ਲਾਜ਼ਮੀ ਵੀ ਸੀ ਕਿਉਂਕਿ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ ਸੀ, ਪਰ ਉਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ, ਯਾਨੀ ਕਿ ਐਕਸੈਪਟ ਨਹੀਂ ਕੀਤਾ ਗਿਆ, ਤੇ ਉਸ ਬਾਰੇ ਇਹ ਕਹਿ ਦਿੱਤਾ ਗਿਆ ਕਿ ਇਹਦੇ ਬਾਰੇ ਵਿਚਾਰ ਹੋਣਾ ਲਾਜ਼ਮੀ ਹੈ। ਤੇ ਤੁਸੀਂ ਇਸ ਮੀਟਿੰਗ ਨੂੰ ਸ਼ੁਰੂਆਤ ਇੱਥੋਂ ਹੀ ਕਰਦੇ ਆ ਕਿ ਤੁਸੀਂ ਇਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਅਸਤੀਫਾ ਐਕਸੈਪਟ ਨਹੀਂ ਹੋਇਆ ਤੇ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਹਾਡੇ ਅਨੁਮਾਨ ਹੈਗੇ ਅਗਲੇ?
ਦੇਖੋ ਸਾਹਿਬ ਸਿੰਘ ਜੀ, ਇਹ ਨਾ ਸਾਰੀ ਜਿਹੜੀਆਂ ਸਾਡੇ ਕੌਮ ਦੇ ਮੂਹਰੇ ਸਾਰੀ ਚੀਜ਼ਾਂ ਪੇਸ਼ ਆ ਰਹੀਆਂ ਨੇ, ਹੁਣ sgpc ਵਰਗੀ ਆਹੀ ਤਾਂ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਮੈਂ ਗੱਲ ਕਰ ਹਟਿਆ ਕਿ sgpc ਵਾਲੀ ਸੰਸਥਾ ਜਿਹੜੀ ਹੈ ਨਾ, ਉਹ ਇੱਕ ਬਤੌਰ ਇੱਕ ਸਿੱਖ ਸੰਸਥਾ ਆਪਾਂ ਕਹੀ ਜਾਂਦੇ ਨੇ ਕਿ ਵੀ ਇੱਕ ਸਿੱਖਾਂ ਦੀ ਸਰਵਉੱਚ ਸੰਸਥਾ ਹੈਗੀ, ਮਿਨੀ ਪਾਰਲੀਮੈਂਟ, ਬਟ ਇਹਦੇ ਵਿੱਚ ਸਿੱਖੀ ਦਾ ਕੁਝ ਚੀਜ਼ ਹੀ ਨਹੀਂ ਰਹਿ ਗਈ।
ਹੂੰ ਜੀ
ਉੱਥੇ ਵੀ ਸਿਰਫ ਜਿੱਦਾਂ ਪੋਲੀਟੀਸ਼ੀਅਨਸ ਕਰਦੇ ਨੇ ਨਾ, ਕੋਈ ਅਸਤੀਫਾ ਦੇ ਦਿੰਦਾ ਹੈ ਤੇ ਉਹ ਫਿਰ ਮਨਜ਼ੂਰ ਨਹੀਂ ਕਰਦੇ।
ਹੂੰ ਹੂੰ
ਹੁਣ ਇਹੀ ਗੱਲ ਹੋਈ ਸੀਗੀ ਸੁਖਬੀਰ ਦੇ ਨਾਲ ਵੀ ਇਹੀ ਹੋਇਆ ਸੀਗਾ, ਉਹਨੇ ਅਸਤੀਫਾ ਦੇਤਾ, ਫਿਰ ਕਿੰਨੇ ਟਾਈਮ ਲਈ ਉਹਨਾਂ ਦੇ ਐਕਸੈਪਟ ਨਹੀਂ ਕੀਤਾ, ਫਿਰ ਜਾ ਕੇ ਹਾਰ ਕੇ ਫਿਰ ਐਕਸੈਪਟ ਕਰਨਾ ਪਿਆ, ਕਿਉਂਕਿ ਪਤਾ ਲੱਗਿਆ ਕਿ ਵੀ ਪੰਥ ਐਕਚੁਅਲੀ ਪੰਥ ਦੇ ਵਿੱਚ ਕੀ ਭਾਵਨਾਵਾਂ ਨੇ। ਹੁਣ ਇੱਥੇ ਵੀ sgpc ਜਿਹੜੀ ਗੱਲ ਤੁਸੀਂ ਹੁਣੇ ਕੀਤੀ ਹੈ ਕਿ ਇੱਕ ਇੱਕ ਹੁਣ sgpc ਦਾ ਮੈਂਬਰ ਕਹਿ ਰਿਹਾ ਜੀ ਅਸੀਂ ਗਿਆਨੀ ਰਘਬੀਰ ਸਿੰਘ ਕੋਲ ਜਾ ਕੇ ਦੱਸਾਂਗੇ ਕਿ ਉਹਨਾਂ ਦਾ ਕਾਰਜ ਖੇਤਰ ਕੀ ਹੈ ਤੇ ਸਾਡਾ ਕੀ ਹੈਗਾ।
ਹੂੰ
ਅਰੇ ਭਾਈ ਤੁਸੀਂ, ਅਸੀਂ ਤੇ ਪਹਿਲਾਂ ਇਹ ਕਹਿ ਕੇ ਹਟ ਗਏ ਹਾਂ ਕਿ ਅਕਾਲ ਤਖਤ ਦੀ ਸਰਵਉੱਚਤਾ ਨੂੰ ਕਾਇਮ ਰੱਖਣਾ ਹੈ ਤੇ ਉਹਦੀ ਖੁਦ ਮੁਖਤਿਆਰੀ ਬਣਨੀ ਚਾਹੀਦੀ ਹੈ।
ਹੂੰ ਹੂੰ
ਅਕਾਲ ਤਖਤ ਦਾ ਕੁਝ ਵੀ, ਅਕਾਲ ਤਖਤ ਇੰਡੀਪੈਂਡੈਂਟ ਹੋਣਾ ਚਾਹੀਦਾ ਹੈ, sgpc ਦੀ ਜਕੜ ਤੋਂ ਬਿਲਕੁਲ ਬਾਹਰ ਹੋਣਾ ਚਾਹੀਦਾ ਹੈ।
ਹੂੰ
sgpc ਅੱਡ, ਅਕਾਲ ਤਖਤ ਅੱਡ, ਕਿਉਂਕਿ ਅਕਾਲ ਤਖਤ ਜਿਹੜਾ ਹੈਗਾ ਉਹ ਪੰਥ ਦੀ ਤਰਜਮਾਨੀ ਕਰਦਾ ਹੈ, ਉਹ ਸਮੁੱਚੇ ਪੰਥ ਦੀ ਇੱਕ ਸੰਸਥਾ ਹੈ।
ਹੂੰ
ਅੱਜ ਦੀ ਡੇਟ ਅਗਰ ਇਹ ਸਮਝਦੇ ਨੇ, ਕਿਉਂਕਿ ਇਹਨਾਂ ਨੇ ਨਾ ਕਾਫੀ ਸਾਲ ਤੋਂ, because unfortunately act ਦੇ ਵਿੱਚ ਵੀ ਇਦਾਂ ਹੀ ਹੋਇਆ ਨਾ ਕਿ ਇਹਨਾਂ ਨੇ ਹੁਣ ਅਕਾਲ ਤਖਤ ਨੂੰ ਆਪਣਾ ਹੀ ਸਮਝ ਕੇ ਵਰਤ ਲਿਆ ਕਿ ਵੀ ਅਕਾਲ ਤਖਤ ਸਿਰਫ ਸਾਡੀ ਜਗੀਰ ਹੈ ਤੇ ਅਸੀਂ ਜਿਹੜੇ ਵੀ ਫੈਸਲੇ ਉੱਥੋਂ ਕਰਵਾਉਣੇ ਨੇ ਅਸੀਂ ਕਰਵਾ ਲਾਂਗੇ।
ਹੂੰ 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 ਹੂੰ
ਸੋ ਇਹ ਜਿਹੜੀ ਇਹ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਨਾ, ਇਹ ਮਾਨਸਿਕਤਾ ਤੋਂ ਇਹ ਇਹ ਜਿਹੜੇ ਉੱਥੇ ਬੈਠੇ ਨੇ ਅੱਜ ਉੱਥੇ ਸੇਵਾ ਕਰ ਰਹੇ ਨੇ, ਠੀਕ ਹੈ, ਹਾਲੀ ਇਹਨਾਂ ਦੀ ਚੱਲ ਰਹੀ ਹੈ ਕਿਉਂਕਿ it's an elected body. ਜਦ ਤਾਈਂ ਨਵੀਂ ਬੋਡੀ ਨਹੀਂ ਆਉਂਦੀ ਤਦ ਤਾਈਂ ਤੇ ਇਹ ਚੱਲਣਗੇ ਉੱਥੇ।
ਹੂੰ
ਤੇ ਪਰ ਜਿਹੜੀ ਗੱਲ ਹੈਗੀ, ਮੈਂ ਤੇ ਸਗੋਂ ਸਮਝਦਾ ਹਾਂ ਕਿ ਜਿਹੜੀ ਜਿਹੜੇ ਇਹਨਾਂ ਦੇ ਜਿਹੜੇ ਇਲੈਕਟਿਡ ਵੀ ਬੰਦੇ ਉੱਥੇ ਅੱਜ ਦੀ ਡੇਟ ਵਿੱਚ ਬੈਠੇ ਨੇ, ਤੇ ਜਦੋਂ ਧਾਮੀ ਨੂੰ ਇਹਨਾਂ ਨੇ ਇਲੈਕਟ ਕੀਤਾ ਸੀਗਾ, ਮੇਰੇ ਖਿਆਲ ਇੱਕ ਸੌ ਪੰਜ ਇੱਕ ਸੌ ਸੱਤ ਪਤਾ ਨਹੀਂ ਏਦਾਂ ਕੋਈ ਮੈਂਬਰਾਂ ਨੇ ਉਹਦੇ ਹੱਕ ਵਿੱਚ ਵੋਟਾਂ ਪਾਈਆਂ ਸੀਗੀਆਂ।
ਹੂੰ
ਤੇ ਬਾਕੀ ਮੈਂ ਕਿਹਾ ਇਹ ਤੇ ਦੇਖੋ ਗੱਲ ਏਦਾਂ ਹੋਣੀ ਚਾਹੀਦੀ ਹੈ ਕਿ ਵੀ ਤੁਹਾਨੂੰ ਇਹ ਲੋਕਾਂ ਨੂੰ ਪੁੱਛਣਾ ਚਾਹੀਦਾ। ਅਸੀਂ ਤੇ ਜਿਹੜੀ ਸਟਰਕਚਰਲ ਚੇਂਜ ਦੀ ਗੱਲ ਕਰ ਰਹੇ ਕਰਦੇ ਕਰ ਰਹੇ ਹਾਂ, ਉਹ ਅਸੀਂ ਬਾਟਮ ਅਪ ਅਪਰੋਚ ਦੀ ਗੱਲ ਕਰ ਰਹੇ ਹਾਂ, ਭਾਵੇਂ ਉਹ ਸਾਡੀ ਸਿੱਖ ਇੰਸਟੀਟਿਊਸ਼ਨਸ ਵਿੱਚ ਹੋਵੇ, ਤਾਂ ਕਿ ਉੱਥੇ ਸੰਗਤ ਦੀ ਸ਼ਮੂਲੀਅਤ ਉਹ ਜ਼ਰੂਰੀ ਹੈ, ਉਹ ਬੇਹੱਦ ਜ਼ਰੂਰੀ ਹੈ। ਸੰਗਤ ਦੀ ਸ਼ਮੂਲੀਅਤ ਬਗੈਰ ਤੁਸੀਂ ਇਹ ਨਹੀਂ ਤੇ ਟੌਪ ਡਾਊਨ ਅਪਰੋਚ ਜਿਹੜਾ ਨਾ ਕਿ ਜੀ ਹੁਣ ਮੈਂ ਬੈਠ ਗਿਆ, ਹੁਣ ਮੈਂ ਫੈਸਲੇ ਲਵਾਂਗਾ, ਜੋ ਮੈਂ ਕਹਾਂ ਉਹ ਤੁਹਾਨੂੰ ਸੰਗਤ ਨੂੰ ਮੰਨਣਾ ਪੈਣਾ ਨਾ, ਇਹ ਇਹ ਕਦੀ ਵੀ ਸਿੱਖੀ ਦਾ ਇਹ ਕਦੀ ਵੀ ਰਿਹਾ ਨਹੀਂ ਹੈਗਾ। ਗੁਰੂ ਸਾਹਿਬ ਨੇ ਸਾਨੂੰ ਇੱਕ ਡੈਮੋਕ੍ਰੈਟਿਕ ਬੰਦੇ ਬਣਾਏ ਬਣਾਇਆ ਹੋਇਆ, ਸਾਡੀ ਕੌਮ ਇੱਕ ਡੈਮੋਕ੍ਰੈਟਿਕ ਕੌਮ ਹੈ, ਤੇ ਸਾਨੂੰ ਨਾ ਟੌਪ ਬਾਟਮ ਅਪ ਅਪਰੋਚ ਲੈ ਕੇ ਇਹ ਤੇ ਹੋ ਗਈ ਪੰਥ ਦੀ ਗੱਲ ਕਿ ਵੀ ਪੰਥ ਦੇ ਕਿੱਦਾਂ ਫੈਸਲੇ ਹੋਣੇ ਨੇ। ਅਸੀਂ ਕਿਹਾ ਸੀਗਾ ਕਿ ਪੰਥਿਕ ਫੈਸਲੇ ਵੀ ਪੰਥਿਕ ਜਿਹੜੀ ਨੁਮਾਇੰਦਾ ਜਥੇਬੰਦਕ ਇਕੱਠ ਹੋਣੇ ਚਾਹੀਦੇ ਨੇ, ਉਹਨਾਂ ਦੀ ਇਕੱਠ ਵੀ ਹੋ ਜਾਏ, ਚਲੋ ਆਫਲਾਈਨ ਇਕੱਠ ਹੋ ਜਾਏ, ਆਨਲਾਈਨ ਵੀ ਵਿਚਾਰ ਲਏ ਜਾ ਸਕਦੇ ਨੇ, ਕਿਉਂਕਿ ਆਫਟਰ ਆਲ ਪੰਥ ਜਿਹੜਾ ਹੈਗਾ ਉਹ ਇੱਕ ਸੌ ਸੱਤਰ ਦੇਸ਼ਾਂ 'ਚ ਵਸਦਾ ਹੈ। ਉਹਨਾਂ ਦੀ ਉਹਨਾਂ ਤੁਸੀਂ ਰਾਏ ਲਓ ਤੇ ਫਿਰ ਤੁਸੀਂ ਜੋ ਵੀ ਕੋਈ ਪੰਥਿਕ ਫੈਸਲਾ ਹੋਵੇ ਉਹ ਤੁਸੀਂ ਉਹਨੂੰ ਉਸ ਹਿਸਾਬ ਨਾਲ ਨਜਿੱਠੋ। ਇਹ ਕਹਿੰਦਿਆਂ ਹੋਇਆਂ ਜਿਹੜਾ ਮੈਂ ਗੱਲ ਕਹਿ ਰਿਹਾ ਕਿ ਜਿਹੜਾ ਲੋਕਲ ਹੁੰਦਾ ਹੈ ਜਾਂ ਰੀਜਨਲ, ਉਹ ਰੀਜਨਲ ਤੇ ਲੋਕਲ ਸੰਗਤ ਉਹਦੇ ਤੇ ਆਪਣਾ ਫੈਸਲਾ ਇਕੱਠੇ ਬੈਠ ਕੇ ਤੇ ਸੋਚਣ ਕਿ ਵੀ ਅਗਰ ਸਾਨੂੰ ਉਹਨਾਂ ਨੂੰ ਕੋਈ ਲੋਕਲ ਸਮੱਸਿਆ ਦਰਪੇਸ਼ ਆ ਰਹੀ ਹੈ, ਉਹਦੇ ਤੇ ਉਹ ਇਕੱਠੇ ਬੈਠ ਕੇ ਤੇ ਉਹਨੂੰ ਉਹ ਉਹਦੇ ਤੇ ਆਪਣਾ ਆਪਣੀ ਆਪਣਾ ਫੈਸਲਾ ਲੈਣ। ਹਰ ਇੱਕ ਚੀਜ਼ ਅਕਾਲ ਤਖਤ ਆਣੀ ਚਾਹੀਦੀ। ਪਰ ਇਹ ਕਹਿੰਦਿਆਂ ਹੋਇਆਂ ਹੁਣ ਕਿ ਜੀ ਅਸੀਂ ਦੱਸਾਂਗੇ ਜੀ ਉਹਨਾਂ ਦੀ ਕੀ ਹੈਗਾ ਤੇ ਸਾਡਾ ਕੀ ਹੈਗਾ, ਉਹ ਭਾਈ ਮੇਰੇ ਅਸੀਂ ਤਾਂ ਕਹਿ ਰਹੇ ਹਾਂ ਕਿ ਤੁਸੀਂ ਆਪਣਾ ਅੱਡ ਰੱਖੋ ਤੇ ਅਕਾਲ ਤਖਤ ਤੁਸੀਂ ਖੁਦ ਮੁਖਤਿਆਰ ਬਣਾਓ, ਤਾਂ ਕਿ ਇੱਥੇ ਜਿਹੜਾ ਵੀ ਹੋਵੇ ਫੈਸਲਾ ਉਹ ਪੰਥ ਦੀ ਤਰਜਮਾਨੀ ਦਾ ਹੋਵੇ।
ਮੈਂ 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 ਇੱਥੇ ਵੀ ਸਿੰਘ ਸਾਹਿਬ ਆਉਣਾ, ਮੈਂ ਮੈਂ ਇਸ ਤੋਂ ਪਹਿਲਾਂ ਇੱਕ ਹੋਰ ਚੀਜ਼ ਵਿਚਾਰਨਾ ਚਾਹੁੰਦਾ ਤੁਹਾਡੇ ਨਾਲ, ਖਾਸ ਤੌਰ ਦੇ ਉੱਤੇ ਕੁਲਵੰਤ ਸਿੰਘ ਮੰਨਣ ਕਹਿੰਦੇ ਆ ਕਿ ਜਥੇਦਾਰ ਦੀ ਜਿਹੜੀ ਜਾਂਚ ਹੈ, ਜਾਂਚ ਦੀ ਸਥਿਤੀ ਹੈ, ਉਹ ਜਿਹੜੀ ਹੈ ਉਹਦਾ ਪੂਰਾ ਅਖਤਿਆਰ sgpc ਕੋਲ ਹੈ। ਇਹ ਗੱਲਾਂ ਪਹਿਲਾਂ ਵੀ ਅਸੀਂ ਤੁਹਾਡੇ ਨਾਲ ਵਿਚਾਰ ਚੁੱਕੇ ਹਾਂ, ਦੁਬਾਰਾ ਇਹ ਗੱਲਾਂ ਉੱਥੇ ਹੀ ਆ ਕੇ ਖੜ ਗਈਆਂ ਨੇ। ਔਰ ਖਾਸ ਇਹ ਤਾਂ ਕਰਕੇ ਵੀ ਹੈ ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ ਇੱਕ ਪੋਸਟ ਵੀ ਆਉਂਦੀ ਹੈ ਜਿਹੜੀ ਉਹ ਫੇਸਬੁੱਕ ਤੇ ਪਾਉਂਦੇ ਆ, ਉਹਦੇ ਵਿੱਚ ਸਿੰਘ ਸਾਹਿਬ ਇਹ ਕਹਿੰਦੇ ਆ ਕਿ ਜਾਂਚ ਦਾ ਅਧਿਕਾਰ ਜਿਹੜਾ sgpc ਕੋਲ ਦੇ ਕੋਲ ਨਹੀਂ ਸੀਗਾ, ਪਰ ਕੁਲਵੰਤ ਸਿੰਘ ਮੰਨਣ ਦੁਬਾਰਾ ਇਹ ਗੱਲ ਕਹਿੰਦੇ ਆ, ਰਘੁਜੀਤ ਸਿੰਘ ਵਿਰਕ ਦੁਬਾਰਾ ਇਹ ਗੱਲ ਕਹਿੰਦੇ ਆ ਕਿ ਇਹ ਜਾਂਚ ਦਾ ਅਧਿਕਾਰ sgpc ਦੇ ਕੋਲ ਹੈਗਾ ਆ। ਯਾਨੀ ਕੀ ਹੁਣ ਜਥੇਦਾਰ ਸਾਹਿਬ ਦੀ ਗੱਲ ਨੂੰ ਕੱਟਿਆ ਜਾ ਰਿਹਾ ਇੱਥੇ?
ਬਿਲਕੁਲ ਕੱਟਿਆ ਜਾ ਰਿਹਾ। ਦੇਖੋ ਮੈਂ ਤਾਂ ਕਹਿ ਰਿਹਾ ਨਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਮਾੜੀ ਹੋ ਗਈ ਹੈ, ਇਹ ਹਾਲੀ ਵੀ ਅਕਾਲ ਤਖਤ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ, ਠੀਕ ਹੈ ਨਾ, ਕਿਉਂਕਿ ਸਿਆਸਤਦਾਨ ਜਿਹੜੇ ਹੈਗੇ ਉੱਥੇ ਬੈਠੇ ਹੋਏ ਨੇ। ਸੋ ਇਹ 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 ਜਿਹੜੀ ਗੱਲ ਹੈਗੀ ਕਿ ਤੁਸੀਂ ਕਹੋਗੇ ਜੀ ਸਾਡੇ ਕੋਲ ਇਖਤਿਆਰ ਹੈਗਾ, ਦੇਖੋ ਕਮੇਟੀ ਬਣੀ ਸੀਗੀ ਤਾਂ ਉਹ ਤੇ ਹੁਣ ਗੱਲ ਸਪਸ਼ਟ ਹੋ ਗਈ ਇਹਨਾਂ ਦੇ ਬਿਆਨ ਤੋਂ ਬਾਅਦ ਕਿ ਵੀ ਉਹ ਸਿਰਫ ਵਾਹਿਦ ਇੱਕ ਮੀਟਿੰਗ ਹੋਈ ਸੀਗੀ ਦੋ ਹਜ਼ਾਰ ਪੰਦਰਾਂ 'ਚ, ਜਿੱਥੇ ਜਿਹਦੇ ਵਿੱਚ ਨਿਯੁਕਤੀ ਦੀ, ਉਹਨਾਂ ਦਾ ਜਿਹੜਾ ਕਾਰਜ ਖੇਤਰ ਦੀ ਗੱਲ ਹੋਣੀ ਸੀਗੀ, ਸੇਵਾ ਮੁਕਤੀ ਦੀ ਗੱਲ ਜਿਹੜੇ ਮੁੱਖ ਸੇਵਾਦਾਰਾਂ ਦੀ ਸੀਗੀ, ਉਹ ਇੱਕੋ ਹੀ ਵਾਹਿਦ ਮੀਟਿੰਗ ਹੋਈ ਸੀ।
ਹੂੰ ਹੂੰ
ਦਲਬੇਗ ਦਲਮੇਕ ਸਿੰਘ ਮੇਰੇ ਖਿਆਲ ਸੈਕਟਰੀ ਸੀਗੇ sgpc ਦੇ, ਤੇ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਮੈਂ ਸੁਣਿਆ ਆਹ ਲਿਖਿਆ ਸੀਗਾ ਕਿ ਅਸੀਂ ਹੋਰ ਬੁੱਧੀਜੀਵੀਆਂ ਨੂੰ ਤੇ ਸੰਸਥਾਵਾਂ ਨੂੰ ਦੀ ਰਾਏ ਲੈ ਕੇ ਤੇ ਅਸੀਂ ਇੱਕ ਅਸੀਂ ਇੱਕ ਅਸੀਂ ਇੱਕ ਖਲੜਾ ਤਿਆਰ ਕਰ ਦੇਣਾ ਹੈ ਕਿ ਕਿੱਦਾਂ ਮੁੱਖ ਸੇਵਾਦਾਰਾਂ ਦੀ।
ਹੂੰ
ਇਹ ਤੇ ਹੁਣ ਹਾਲੀ ਕਹੀ ਜਾ ਰਹੇ ਨੇ ਕਿ ਵੀ ਇਹ ਤੇ ਸਾਡੇ ਅਸੀਂ ਤੈਅ ਕਰਾਂਗੇ। ਸੋ ਅਗਰ ਇਹ ਤੈਅ ਕਰਨਗੇ ਤੇ ਫਿਰ ਇਹ ਸਮਝਦੇ ਨੇ ਕਿ ਹਾਇਰ ਐਂਡ ਫਾਇਰ ਪਾਲਿਸੀ ਸਾਡੇ ਕੋਲ ਹੋਏਗੀ।
ਹੂੰ
ਉਹ ਗੱਲ ਜਿਹੜੀ ਮੈਂ ਤੁਹਾਡੇ ਪਹਿਲਾਂ ਵੀ ਪ੍ਰੋਗਰਾਮ ਕੇ ਹਟਿਆ ਕਿ ਜਦੋਂ ਮੈਂ ਗਿਆਨੀ ਗੁਰਬਚਨ ਸਿੰਘ ਨੂੰ ਮਿਲਿਆ ਸੀਗਾ, ਜਦੋਂ ਪਹਿਲਾਂ ਪਹਿਲਾਂ ਉਹ ਉਹਨਾਂ ਨੇ ਇੱਥੇ ਮੁੱਖ ਸੇਵਾਦਾਰ ਦੀ ਪੋਜੀਸ਼ਨ ਸੰਭਾਲੀ ਸੀਗੀ ਅਕਾਲ ਤਖਤ ਸਾਹਿਬ ਤੇ, ਤੇ ਉਹਨਾਂ ਦਾ ਸਿੱਧਾ ਹੀ ਜਵਾਬ ਸੀਗਾ, ਕੀ ਕਰੀਏ ਸਰਦਾਰ ਸਾਹਿਬ, ਕਮੇਟੀ ਸਾਨੂੰ ਲਾਉਂਦੀ ਹੈ, ਕਮੇਟੀ ਸਾਨੂੰ ਹਟਾਉਂਦੀ ਹੈ।
ਹੂੰ ਹੂੰ ਹੂੰ
ਸੋ ਇਸ ਇਹ ਜਿਹੜੀ ਇਹ ਜਿਹੜੀ ਸੋਚ ਹੈ ਨਾ, ਇਹ ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਸਾਰੇ ਇਹਨਾਂ ਦੇ ਵਿੱਚ ਨਾ ਹਾਲੀ ਵੀ ਉਹ ਸੋਚ ਫਿਰ ਰਹੀ ਹੈ ਕਿ ਜੀ ਅਸੀਂ ਹੀ ਇਹਨਾਂ ਨੂੰ ਲਾਵਾਂਗੇ ਤੇ ਅਸੀਂ ਇਹਨਾਂ ਨੂੰ ਢਾਵਾਂਗੇ, ਜੇ ਸਾਡੇ ਹਿਸਾਬ ਨਾਲ ਤੁਰਨ ਤਾਂ ਠੀਕ ਹੈ, ਜੇ ਨਹੀਂ ਤੇ ਅਸੀਂ ਪਰਾਂ ਅਸੀਂ ਇਹਨਾਂ ਨੂੰ ਅਸੀਂ ਇਹਨਾਂ ਨੂੰ ਸੇਵਾ ਮੁਕਤ ਕਰ ਦੇਣਗੇ ਕਰ ਦਿਆਂਗੇ, ਇਹ ਸਾਡਾ ਇਖਤਿਆਰ ਹੈਗਾ।
ਹੂੰ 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 ਹੂੰ
ਸੋ ਇਹ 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 ਸਾਰਾ ਜਿਹੜਾ ਸਿਸਟਮ ਹੈ ਨਾ, ਦੇਖੋ ਅੱਜ ਦੀ ਡੇਟ ਵਿੱਚ ਇਹ ਕਰ ਲੈਣ, ਪਰ ਮੇਰਾ ਖਿਆਲ ਹੈ ਇਹ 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 ਜਿਹੜੀ ਇਹਨਾਂ ਦੀ ਉਹ ਲਾਲਸਾ ਹੈ ਨਾ ਆਪਣੀ ਕੁਰਸੀ ਨੂੰ ਸੰਭਾਲਣ ਦੀ, ਉਹ ਉਹ ਮੈਨੂੰ ਤਾਂ ਮੈਨੂੰ ਤਾਂ ਹੈਰਾਨਗੀ ਹੋ ਰਹੀ ਹੈ ਕਿ ਵੀ ਕਿੰਨੀ ਕੁ ਲਾਲਸਾ ਹੈ ਤੁਹਾਨੂੰ।
ਇਹ ਹੂੰ ਹੂੰ ਹੂੰ
ਤੁਹਾਨੂੰ ਪੰਥ ਦੀ ਤੁਹਾਡੀਆਂ ਭਾਵਨਾਵਾਂ ਤੁਹਾਡੇ ਮੂਹਰੇ ਨਹੀਂ ਆ ਰਹੀਆਂ, ਸਿਰਫ ਤੁਹਾਡੇ ਜਿਹੜੇ ਚਮਚੇ ਹੋਣਗੇ ਜਿਹੜੇ ਤੁਹਾਨੂੰ ਇਸ ਚੀਜ਼ ਤੋਂ ਬੜ੍ਹਾਵਾ ਦਿੰਦੇ ਹੋਣਗੇ ਕਿ ਨਹੀਂ ਜੀ ਨਹੀਂ ਜੀ, ਹਾਲੀ ਵੀ ਤੁਸੀਂ ਜੀ ਬੜੀ ਬੜੀ ਤੋਪ ਚੀਜ਼ ਹੋ ਜੀ, ਤੁਸੀਂ ਬੈਠੇ ਰਹੋ ਜੀ, ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ।
ਹੂੰ
ਮੈਂ ਤੇ ਕਹਿੰਦਾ ਕਿ ਵੀ ਆ ਜਾਣ ਫਿਰ ਉੱਥੇ ਆਪਣੇ ਪੰਥ ਤੋਂ ਫੈਸਲਾ ਸੁਣ ਲੈਣ। ਤੇ ਹਾਲ ਮੇਰੇ ਹਿਸਾਬ ਨਾਲ ਮੇਰਾ ਪੰਥ ਹੁਣ ਬਿਲਕੁਲ ਜਾਗ ਪਿਆ, ਤੇ ਉਹਨਾਂ ਨੇ ਇਹਨਾਂ ਜਦੋਂ ਵੀ ਉਹਨਾਂ ਟਾਈਮ ਆਇਆ ਤੇ ਇਹਨਾਂ ਨੂੰ ਆਪਣੇ ਫੈਸਲੇ ਤੋਂ ਉਹਨਾਂ ਨੇ ਸੁਣਾਈ ਦੇਣੇ ਨੇ।
ਹੂੰ ਹੂੰ ਸਰ ਗੁਰਪ੍ਰੀਤ ਸਿੰਘ ਜੀ, ਮੈਂ ਨਾ ਇੱਕ ਹੋਰ ਚੀਜ਼ ਤੁਹਾਡੇ ਨਾਲ ਡਿਸਕਸ ਕਰਨੀ ਚਾਹੁੰਦਾ ਜਥੇਦਾਰ ਸਾਹਿਬ ਦੇ ਸੰਦਰਭ ਦੇ ਵਿੱਚ ਹੀ, ਜੋ ਗੱਲਾਂ ਇਸ ਮੀਟਿੰਗ ਦੇ ਵਿੱਚ ਹੋਈਆਂ ਖਾਸ ਤੌਰ ਦੇ ਉੱਤੇ, ਕਿਉਂਕਿ ਇੱਕ ਗੱਲ ਤਾਂ ਅਸੀਂ ਪਹਿਲਾਂ ਡਿਸਕਸ ਕਰਕੇ ਹਟੇ ਹਾਂ ਕਿ ਕਿਸ ਤਰ੍ਹਾਂ ਇਹ ਕਿਹਾ ਕਿ ਸਿੰਘ ਸਾਹਿਬ ਦੇ ਬਿਆਨ ਦੇ ਬਾਵਜੂਦ ਇਹ ਕਿਹਾ ਕਿ ਉਹ ਅਖਤਿਆਰ sgpc ਦੇ ਕੋਲ ਹੈਗਾ ਆ, ਤੇ ਦੂਸਰੀ ਗੱਲ ਉਹ ਜਿਹਦੇ ਵਿੱਚ ਬਾਅਦ ਵਿੱਚ ਇਹ ਵੀ ਕਹਿੰਦੇ ਆ ਕਿ ਅਸੀਂ ਮੀਟਿੰਗ ਤੋਂ ਬਾਅਦ ਸਿੰਘ ਸਾਹਿਬ ਦੇ ਘਰ ਜਾਵਾਂਗੇ ਤੇ ਉਹਨਾਂ ਨਾਲ ਜਾ ਕੇ ਇਸ ਬਾਰੇ ਡਿਸਕਸ਼ਨ ਕਰਾਂਗੇ ਜਾਂ ਉਹਨਾਂ ਨੂੰ ਇਹ ਦੱਸਾਂਗੇ ਕਿ ਉਹਨਾਂ ਦੇ ਅਧਿਕਾਰ ਕੀ ਹੈਗੇ ਨੇ ਤੇ sgpc ਦੇ ਅਧਿਕਾਰ ਕੀ ਹੈਗੇ ਨੇ। ਇਹ ਸਾਰੀਆਂ ਗੱਲਾਂ ਕਿਊਮੂਲੇਟ ਹੋ ਕੇ ਨਾ ਐਂ ਪ੍ਰਤੀਤ ਹੋ ਰਿਹਾ ਕਿ ਸਿੰਘ ਸਾਹਿਬ ਦੀ ਛਵੀ ਨੂੰ, ਉਹਨਾਂ ਦੇ ਅਹੁਦੇ ਨੂੰ ਹੇਠਾਂ ਲਿਆਂਦਾ ਜਾ ਰਿਹਾ ਜਾਂ ਮਤਲਬ ਉਸ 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 ਅਹੁਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਹਮਲਾ ਜਿਹੜਾ ਉਹ ਹੋ ਰਿਹਾ, ਕਮਜ਼ੋਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਲੱਗਦਾ ਕਿ ਐਂ ਹੋ ਰਿਹਾ?
ਨਹੀਂ, ਕਮਜ਼ੋਰ ਕਰਨ ਦੀ ਦੇਖੋ ਮੈਂ ਨਹੀਂ ਕਹਿ ਰਿਹਾ ਕਿ ਉਹਨਾਂ ਦੇ ਜਿਹੜੀ ਉੱਥੇ ਮੁੱਖ ਸੇਵਾਦਾਰ ਹੈਗੇ ਉਹਨਾਂ ਦੀ ਉਹਨਾਂ ਦੀ ਉਹਨਾਂ ਨੂੰ ਕਮਜ਼ੋਰ, ਹਾਂ ਇੰਨੀ ਗੱਲ ਗੱਲ ਜ਼ਰੂਰ ਹੈ ਇਸ ਬਿਆਨਾਂ ਨਾਲ ਇਹ ਸਮਝ ਸਮਝਦੇ ਹੋਣਗੇ ਕਿ ਵੀ ਆਪਾਂ ਥੋੜਾ ਜਿਹਾ ਉਹਨਾਂ ਨੂੰ ਦੱਸ ਦਈਏ ਕਿ ਅਸੀਂ ਹਾਲੀ ਵੀ ਤੁਹਾਡੇ ਉੱਤੇ ਹਾਵੀ ਹਾਂ।
ਹੂੰ ਹੂੰ
ਸੋ ਮੇਬੀ ਕੋਈ ਪ੍ਰੈਸ਼ਰ ਵਾਲੀ ਗੱਲ ਹੋ ਸਕਦੀ ਹੈ ਕਿ ਉਹਨਾਂ ਨੂੰ ਪ੍ਰੈਸ਼ਰ ਪਾਉਣ ਦੀ ਗੱਲ ਹੋ ਸਕਦੀ ਹੈ।
ਹੂੰ
ਪਰ ਅਗਰ ਮੈਂ ਅਗਰ ਗਿਆਨੀ ਰਘਬੀਰ ਸਿੰਘ ਦੀ ਥਾਂ ਤੇ ਹੋਵਾਂ ਤੇ ਮੈਂ ਉਹਨਾਂ ਨੂੰ ਕਹਾਂ ਕਿ ਵੀ ਮੈਂ ਦੇਖੋ ਤੁਸੀਂ ਕੁਛ ਨਹੀਂ ਹੋ, ਮੈਂ ਤੇ ਪੰਥ ਦੀ ਗੱਲ ਸੁਣਾਂਗਾ, ਜੋ ਪੰਥ ਦੀ ਭਾਵਨਾਵਾਂ ਨੇ ਮੈਂ ਤਾਂ ਉਸ ਪਾਸੇ ਤੁਰਨਾ, ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਮੈਨੂੰ ਲਾਉਣਾ ਲਾ ਦਿਓ, ਪੰਥ ਤੁਹਾਨੂੰ ਆਪਣੇ ਆਪ ਜਵਾਬ ਦੇ ਦੇਗਾ।
ਅੱਛਾ। ਹੂੰ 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 ਹੂੰ
ਤੇ ਮੈਂ ਤੇ ਦੇਖੋ ਮੈਂ ਤੇ ਪੰਥ ਦਾ ਮੈਂ ਹਾਂ ਹਾਂ ਜੇ ਤਾਂ ਉਹਨਾਂ ਜੇ ਉਹਨਾਂ ਨੇ ਵਾਕਈ ਆਪਣਾ ਇੱਕ ਜਿੱਦਾਂ ਜਿਹੜੀ ਪਹਿਲੀ ਮੀਟਿੰਗ ਦੀ ਮੈਂ ਜ਼ਿਕਰ ਕੀਤਾ ਹੈ, ਉਹਦੇ ਵਿੱਚ ਦੇਖੋ ਇਹ ਆਹ ਵੀ ਚੀਜ਼ ਉੱਭਰ ਕੇ ਆਈ ਸੀਗੀ ਕਿ ਇਹ ਜਥੇਦਾਰ ਲਾਉਂਦੇ ਕਿੱਦਾਂ ਨੇ ਸਿੰਘ ਜਿਹੜੇ ਮੁੱਖ ਸੇਵਾਦਾਰ, ਉਹ ਪਹਿਲਾਂ ਕੋਈ ਉਹ ਉਹ ਵੀ ਉੱਥੇ ਥੋੜ੍ਹੀ ਜਿਹੀ ਡਿਸਕਸ਼ਨ ਹੋਈ ਸੀਗੀ ਕਿ ਵੀ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ, ਕਿ ਵੀ ਆਫਟਰ ਆਲ ਅਗਰ ਉਹਨਾਂ ਨੇ ਉੱਥੇ ਮੁੱਖ ਸੇਵਾਦਾਰੀ ਨਿਭਾਉਣੀ ਹੈ ਤੇ ਅਗਰ ਉਹ ਵਾਕਈ ਪੰਥ ਦੀ ਉਹਨਾਂ ਨੇ ਭਾਵਨਾਵਾਂ ਦੀ ਤਰਜਮਾਨੀ ਕਰਨੀ ਹੈ ਤੇ ਪੰਥ ਦੇ ਪੰਥ ਦੇ ਹਿੱਤ ਦੇ ਵਿੱਚ ਉਹਨਾਂ ਨੇ ਗੱਲ ਕਰਨੀ ਹੈ, ਨਾ ਕਿ ਕਮੇਟੀ ਦੇ ਹਿੱਤ ਦੇ ਵਿੱਚ।
ਹੂੰ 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 ਹੂੰ
ਤੇ ਉਹਨਾਂ ਨੇ ਮਤਲਬ ਉੱਥੇ ਉਹਨਾਂ ਨੇ ਉਹੀ ਉਹਨਾਂ ਨੇ ਗੱਲ ਕੀਤੀ ਸੀ ਕਿ ਦੇਖੋ ਕੀ ਹੁੰਦਾ ਹੈ, ਲੱਗ ਜਾਂਦੇ ਨੇ ਗ੍ਰੰਥੀ ਲੱਗੇ ਕੋਈ, ਉਸ ਤੋਂ ਬਾਅਦ ਹੈਡ ਗ੍ਰੰਥੀ ਬਣ ਗਏ, ਫਿਰ ਉਹਨਾਂ ਨੂੰ ਮੁੱਖ ਸੇਵਾਦਾਰ ਬਣਾਤਾ।
ਹੂੰ
ਇਹ ਚੱਲਦੇ ਰਹਿੰਦੇ ਨੇ, sgpc ਦੇ ਹੀ ਮੁਲਾਜ਼ਮ ਦੇ ਬਤੌਰ ਚੱਲਦੇ ਰਹਿੰਦੇ ਨੇ, ਇਹ ਕੋਈ ਇੰਡੀਪੈਂਡੈਂਟ ਵੀ ਇਹੋ ਜਿਹੀ ਸ਼ਖਸੀਅਤ ਨਹੀਂ ਇੱਥੇ ਹੋ ਕੇ ਉੱਭਰ ਕੇ ਆਉਂਦੇ।
ਹੂੰ ਹੂੰ
ਸੋ ਇੱਥੇ ਜਿਹੜਾ ਇਹ ਇਹ ਜਿਹੜੀ ਗੱਲਬਾਤ ਹੈ ਨਾ, ਇਹ ਵੀ ਉਸ ਮੀਟਿੰਗ ਦੇ ਵਿੱਚ ਅਗਰ ਤੁਸੀਂ ਇਹਨੂੰ ਗੂਗਲ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਵੀ ਇਹ ਵੀ ਉੱਥੇ ਉਹ ਭਾਵੇਂ ਉਹ ਇੱਕੋ ਹੀ ਮੀਟਿੰਗ ਸੀਗੀ, ਬਟ ਇਹ ਚੀਜ਼ ਉੱਥੇ ਡਿਸਕਸ ਹੋਈ ਸੀਗੀ just very but eventually it was left ਕਿ ਵੀ ਅਸੀਂ ਬੁੱਧੀਜੀਵੀਆਂ ਦੀ ਤੇ ਸੰਸਥਾਵਾਂ ਦੀ ਵੀ ਰਾਏ ਲੈ ਕੇ ਤੇ ਇੱਕ ਵਿਧੀ ਵਿਧਾਨ ਬਣਾਵਾਂਗੇ।
ਹੂੰ ਹੂੰ
ਚਲੋ ਨਹੀਂ ਹੋ ਸਕਿਆ, ਇਸ ਇਸ ਕਾਰਨ ਹੀ ਨਹੀਂ ਹੋ ਸਕਿਆ ਕਿਉਂਕਿ suddenly they must have realized ਕਿ ਸਾਡਾ ਤੇ ਜਿਹੜਾ ਸਾਡੀ ਜਿਹੜੀ ਜਕੜ ਹੈ ਉਹ ਤੇ ਫਿਰ ਜਮਾਂ ਹੀ ਜੂਗੀ ਤੇ ਫਿਰ ਤੇ ਪੰਥ ਦੇ ਫੈਸਲੇ ਚੱਲਣਗੇ ਇੱਥੇ, ਸਾਡੇ ਤਾਂ ਨਹੀਂ ਚੱਲਣਗੇ।
ਹੂੰ ਹੂੰ
ਤੇ ਇਹਨਾਂ ਨੇ ਤੇ ਅਕਾਲ ਤਖਤ ਨੂੰ ਤੇ ਇਹੋ ਜਿਹੀ ਸਰਵਉੱਚ ਸੰਸਥਾ ਨੂੰ ਤੇ ਨੂੰ ਨੂੰ ਯੂਜ਼ ਕੀਤਾ ਹੈ, ਦੁਰਉਪਯੋਗ ਕੀਤਾ ਹੈ ਤੇ ਆਪਣੇ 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 ਫਾਇਦੇ ਲਈ।
ਹੂੰ
ਸੋ ਇਹ ਇਹ ਹੁਣ ਇਹਨਾਂ ਨੂੰ ਮੇਰੇ ਖਿਆਲ ਲੱਗ ਰਿਹਾ ਹੈ ਕਿ ਵੀ ਜਿਹਨੂੰ ਕਹਿੰਦੇ ਨਾ ਕਿ ਵੀ ਉਹ ਮੈਨੂੰ ਤਾਂ ਮੈਨੂੰ ਤੇ ਐਕਚੁਅਲੀ ਸਪੀਕਿੰਗ ਮੈਨੂੰ ਸਮਝ ਨਹੀਂ ਆ ਰਹੀ ਗੱਲ ਕਿ ਇਹਨਾਂ ਦੇ ਮਨਾਂ 'ਚ ਕੀ ਗੱਲ ਚੱਲ ਰਹੀ ਹੈ ਕਿ ਵੀ ਇੰਨੀ ਹਉਮੈ ਹੈ, ਇੰਨੀ ਲਾਲਸਾ ਆਪਣੀ ਕੁਰਸੀ ਨਾਲ ਕਿ ਤੁਸੀਂ ਤੁਸੀਂ you cannot see the writing on the wall.
ਹੂੰ
ਮੈਨੂੰ ਸਮਝ ਨਹੀਂ ਆਈ ਗੱਲ।
ਹੂੰ ਹੂੰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿਉਂਕਿ ਇੱਕ ਪਾਸੇ ਨਾ ਹੁਣ ਇਦਾਂ ਦਾ ਹੋ ਗਿਆ, ਇੱਕ ਇੱਕ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋ ਗਏ ਨੇ, sgpc ਪ੍ਰਧਾਨ ਹੋ ਗਏ ਨੇ, ਤੇ ਦੂਜੇ ਪਾਸੇ ਸਿੰਘ ਸਾਹਿਬ ਆ ਕੇ ਖੜ ਗਏ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਖੜ ਗਏ ਆ। ਉਹਨਾਂ ਦੇ ਉਹਨਾਂ ਦੇ ਦਿੱਤੇ ਬਿਆਨ ਦੇ ਉੱਤੇ ਸਵਾਲ ਖੜੇ ਹੋ ਰਹੇ ਹੋ, ਭਾਵੇਂ ਵਾਰ-ਵਾਰ ਨਾਲ ਇਹ ਕਹਿ ਦਿੱਤਾ ਜਾਵੇ ਕਿ ਅਸੀਂ ਸਿੰਘ ਸਾਹਿਬ ਦੇ ਅਨੁਕੂਲ ਚੱਲਦੇ ਹਾਂ ਜਾਂ ਉਹਨਾਂ ਦੇ ਹਿਸਾਬ ਨਾਲ ਚੱਲਦੇ ਹਾਂ ਜਾਂ ਉਹ ਸਾਡੇ ਲਈ ਸਰਵਸ਼੍ਰੇਸ਼ਟ ਹੈ, ਪਰ ਤਾਂ ਵੀ ਉਹਨਾਂ ਨੇ ਸਵਾਲ ਤਾਂ ਇਨਫੈਕਟ ਖੜੇ ਕਰ ਹੀ ਦਿੱਤੇ। ਪਰ ਹੁਣ ਐ ਪ੍ਰਤੀਤ ਹੋ ਰਿਹਾ ਕਿ ਇੱਕ ਪਾਸਾ ਇੱਕ ਕੋਨੇ 'ਚ ਹਰਜਿੰਦਰ ਸਿੰਘ ਧਾਮੀ ਖੜੇ ਨੇ, ਦੂਜੇ ਕੋਨੇ 'ਚ ਸਿੰਘ ਸਾਹਿਬ ਖੜੇ ਨੇ। ਤੁਹਾਨੂੰ ਐ ਲੱਗਦਾ ਕਿ ਕਿਤੇ ਆਉਂਦੇ ਸਮੇਂ ਵਿੱਚ ਸਿੰਘ ਸਾਹਿਬ ਦੀ ਕੁਰਸੀ ਦੇ ਉੱਤੇ ਕੋਈ ਖਤਰਾ ਆ ਸਕਦਾ ਜਾਂ ਉਹਨਾਂ ਦੇ ਅਹੁਦੇ ਤੇ ਕੋਈ ਖਤਰਾ ਆ ਸਕਦਾ?
ਨਹੀਂ, ਅਹੁਦੇ ਤੇ ਤਾਂ ਦੇਖੋ ਸਿੱਧੀ ਗੱਲ ਹੈ, ਅਸੀਂ again like I told you ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦਿੱਤੇ ਸੀਗੇ, ਠੀਕ ਹੈ, ਦਿੱਤੇ ਦਿੱਤੇ ਸੀਗੇ, ਉਹਦੇ ਵਿੱਚ ਪੰਥ ਸੁਪਰੀਮ ਹੈ।
ਹੂੰ
ਉਹਨਾਂ ਨੇ ਜਦ ਤੇ ਗੁਰਿਆਈ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ, ਉੱਥੇ ਗੁਰੂ ਪੰਥ ਨੂੰ ਵੀ ਗੁਰਿਆਈ ਬਖਸ਼ੀ ਹੈ, ਠੀਕ ਹੈ ਨਾ?
ਹੂੰ
ਸੋ ਪੰਥ ਸੁਪਰੀਮ ਹੈ। ਇਹ ਕਹਿੰਦਿਆਂ ਹੋਇਆਂ ਦੇਖੋ, ਅਸੀਂ ਪੁਰਾਤਨ ਰਵਾਇਤਾਂ ਕੀ ਹੁੰਦੀਆਂ ਸੀਗੀਆਂ ਕਿ ਜਿਹੜਾ ਵੀ ਉੱਥੇ ਦੇਖੋ, ਕਦੀ ਵੀ ਕੋਈ ਪਰਮਨੈਂਟ ਕੋਈ ਪੰਜ ਪਿਆਰੇ ਨਹੀਂ ਹੋਏ ਸਿੱਖਾਂ ਦੇ ਵਿੱਚ। ਜਿਹੜਾ ਇਕੱਠ ਹੁੰਦਾ ਸੀਗਾ, ਉਸ ਇਕੱਠ ਦੇ ਵਿੱਚ ਪੰਜ ਮੋਤਬਰ ਸਿੱਖ ਚੁਣੇ ਜਾਂਦੇ ਸੀਗੇ, ਜਿਹੜੇ ਕਿ ਪੰਜ ਪਿਆਰੇ ਹੁੰਦੇ ਹੁੰਦੇ ਸੀਗੇ। ਉਹਨਾਂ ਵਿੱਚੋਂ ਫਿਰ ਇਹ ਸਮੁੱਚਾ ਪੰਥ ਆਪਣੀਆਂ ਰਾਏ ਦਿੰਦਾ ਸੀਗਾ। ਉਹ ਫਿਰ ਉਹਦੇ ਤੇ ਉਹ ਖਲੜਾ ਤਿਆਰ ਹੁੰਦਾ ਸੀਗਾ। ਉਹ ਖਲੜਾ ਅਗਰ ਉਹ ਜਿਹੜਾ ਰੈਜ਼ੋਲੂਸ਼ਨ ਅਗਰ ਉਹ ਐਕਸੈਪਟ ਹੋ ਜਾਂਦਾ ਸੀਗਾ ਗੁਰਮਤੇ ਦੇ ਤੌਰ ਤੇ ਉੱਤੇ, ਉਹਨਾਂ ਪੰਜਾਂ ਵਿੱਚੋਂ ਸਿਰਫ ਉਸ ਇਕੱਠ ਲਈ ਇੱਕ ਨੂੰ ਜਥੇਦਾਰ ਨਿਯੁਕਤ ਕਰਕੇ ਤੇ ਉਹ ਫੈਸਲਾ ਸੁਣਾਇਆ ਜਾਂਦਾ ਸੀਗਾ ਪੰਥ ਨੂੰ। ਇਹ ਤੇ ਸਾਡੀ ਇਹ ਤੇ ਸਾਡੀ ਪੁਰਾਣੀ ਰਵਾਇਤ ਸੀਗੀ। ਹੁਣ ਅਸੀਂ ਕਿੰਨਾ ਹਟ ਗਏ ਹਾਂ। ਹੁਣ ਆਪਾਂ ਇਹੀ ਗੱਲ ਕਹਿ ਰਹੇ ਹਾਂ ਕਿ ਵੀ ਉਹ ਇੰਡੀਵਿਜੂਅਲੀ ਬੰਦਾ ਕਰੇਗਾ ਜਾਂ ਪੰਜ ਬੰਦੇ ਹੀ ਸਰਵ ਕਰਨਗੇ ਵਿਦਆਊਟ ਟੇਕਿੰਗ ਐਨੀ ਪੰਥਿਕ ਫੀਡਬੈਕ, ਇਹ ਕੰਮ ਗਲਤ ਹੈ। ਸੋ ਅਸੀਂ ਇਹ ਜਿਹੜਾ ਸਟਰਕਚਰ ਚੇਂਜ ਚਾਹ ਰਹੇ ਹਾਂ ਕਿ ਵੀ ਪੰਥਿਕ ਫੀਡਬੈਕ ਤੋਂ ਬਗੈਰ ਤੁਸੀਂ ਕੋਈ ਪੰਥ ਦੇ ਫੈਸਲੇ ਨਹੀਂ ਕਰੋਗੇ। ਇਦਾਂ ਹੀ ਤੁਸੀਂ ਸੰਗਤ ਦੀ ਫੀਡਬੈਕ ਤੋਂ ਬਗੈਰ ਤੁਸੀਂ ਕੋਈ ਆਪਣੇ ਲੋਕਲ ਇਸ਼ੂਜ਼ ਦੇ ਵਿੱਚ ਫੈਸਲਾ ਨਹੀਂ ਕਰੋਗੇ, ਕਮੇਟੀਆਂ ਜਿਹੜੀਆਂ ਨੇ ਜਾਂ ਰੀਜਨਲ ਕਮੇਟੀਆਂ ਜਿਹੜੀਆਂ ਨੇ। ਸੋ ਇਹ ਇਹ ਸਾਰਾ ਕੁਝ ਇਦਾਂ ਹੈਗਾ। ਤੇ ਇਹੀ ਚੀਜ਼ ਐਕਚੁਅਲੀ ਸਪੀਕਿੰਗ ਅਕਾਲੀ ਦਲ ਦੇ ਵਿੱਚ ਵੀ, ਜਿਹੜੀ ਇੱਥੇ ਕੋਈ ਪੋਲੀਟੀਕਲ ਪਾਰਟੀ ਵੀ ਹੋਵੇ, ਉਹ ਵੀ ਬਾਟਮ ਅਪ ਅਪਰੋਚ ਨਾਲ ਚੱਲੇ। ਉਹ ਵੀ ਇੱਕ ਪਿੰਡ ਨੂੰ ਮਤਲਬ ਤਗੜਾ ਕਰੋ ਤਾਂ ਕਿ ਪਿੰਡ ਵਾਲਿਆਂ ਦੀ ਜਿਹੜੀਆਂ ਸਮੱਸਿਆਵਾਂ ਨੇ, ਆਵਾਮ ਦੀ ਜਿਹੜੀ ਸਮੱਸਿਆਵਾਂ ਨੇ, ਉਹਨਾਂ ਉਹਨਾਂ ਦੇ ਉੱਤੇ ਤੁਸੀਂ ਡਟ ਕੇ ਕੰਮ ਕਰੋ, ਕਿਉਂਕਿ ਉਹ ਜੋ ਉਹਨਾਂ ਦੀ ਪ੍ਰੋਬਲਮਸ ਨੇ ਉਹ ਤੁਹਾਨੂੰ ਪਤਾ ਲੱਗਣੀਆਂ ਚਾਹੀਦੀਆਂ ਨੇ। ਸੋ ਇਹ ਸਾਰੀ ਜਿਹੜੀਆਂ ਨੇ ਨਾ, ਇਹ ਆਪਾਂ ਨੂੰ ਇਸ ਹਿਸਾਬ ਨਾਲ ਤੁਰਨਾ ਪੈਣਾ ਹੈ ਜੇ ਅਗਰ ਅਸੀਂ ਪੰਥ ਨੂੰ ਤੇ ਪੰਜਾਬ ਨੂੰ ਮੁੜ ਉਸ ਆਪਣੇ ਨੰਬਰ ਇੱਕ ਸਟੇਟ ਤੇ ਸਭ ਤੋਂ ਖੁਸ਼ਹਾਲ ਇਲਾਕਾ ਬਣਾਉਣਾ ਚਾਹੁੰਦੇ।
ਇਸ ਇਸ ਮੀਟਿੰਗ ਦੇ ਸੰਦਰਭ ਵਿੱਚ ਨਾ ਮੈਂ ਆਖਰੀ ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ। ਉਹ ਚੀਜ਼ ਉੱਥੇ ਹੋਈ ਵੀ ਆ, ਉਹ ਸਵਾਲ ਹੋਇਆ, ਉਹ ਜਵਾਬ ਦਿੱਤਾ ਗਿਆ। ਪੱਤਰਕਾਰ ਨੇ ਸਵਾਲ ਕੀਤਾ, ਕੁਲਵੰਤ ਸਿੰਘ ਮੰਨਣ ਸਵਾਲ ਦਾ ਜਵਾਬ ਦੇ ਰਹੇ ਸੀ। ਸਵਾਲ ਇਹ ਹੋਇਆ ਕਿ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਜਿਹੜੇ ਐਲੀਗੇਸ਼ਨਸ ਲੱਗੇ ਜਾਂ ਜੇ ਜੇ ਉਹ ਸਹੀ ਹੈਗੇ ਆ ਜਾਂ ਇਹ ਸਾਰਾ ਜੋ ਤੁਸੀਂ ਕਹਿੰਦੇ ਪਏ ਉਹ ਸਹੀ ਹੈ, ਤਾਂ ਹਰਜਿੰਦਰ ਸਿੰਘ ਧਾਮੀ ਨੇ ਆਫਟਰ ਆਲ ਫਿਰ ਅਸਤੀਫਾ ਕਿਉਂ ਦਿੱਤਾ? ਤੇ ਉਹਨਾਂ ਨੇ ਜਵਾਬ ਦੇ ਇਵਜ਼ ਇਹ ਗੱਲ ਕਹੀ ਕਿ ਜਿਹੜੇ ਜਰਨੈਲ ਹੁੰਦੇ ਆ ਨਾ, ਉਹ ਆਪਣੇ ਉੱਤੇ ਸਾਰਾ ਭਾਰ ਚੱਕ ਲੈਂਦੇ ਆ, ਉਹ ਸਾਰਾ ਕੁਝ ਆਪਣੀ ਝੋਲੀ ਪਵਾ ਲੈਂਦੇ ਆ, ਐਕਸੈਪਟ ਕਰ ਲੈਂਦੇ ਆ। ਹੁਣ ਇਹ ਤਾਂ ਗੱਲ ਉਹਨਾਂ ਨੇ ਕਹੀ ਹਰਜਿੰਦਰ ਸਿੰਘ ਧਾਮੀ ਬਾਰੇ, ਪਰ ਐਂ ਕਿਉਂ ਪ੍ਰਤੀਤ ਹੋ ਰਿਹਾ ਕਿ ਇਹਦੇ ਚ ਸੁਖਬੀਰ ਸਿੰਘ ਬਾਦਲ ਵਾਲਾ ਬਿਆਨ ਵੀ ਜਸਟੀਫਾਈ ਕਰਕੇ ਕਿਤੇ ਨਾ ਕਿਤੇ ਕੁਲਵੰਤ ਸਿੰਘ ਮੰਨਣ, ਤੁਹਾਨੂੰ ਲੱਗਦਾ ਭਲਾ?
ਬਿਲਕੁਲ, ਉਹ ਤੇ ਉਹ ਦੇਖੋ, ਉਹਨਾਂ ਨੇ ਤੇ ਉਹਨਾਂ ਨੇ ਤੇ ਸਾਰੀ ਖੇਡਾਂ ਖੇਡਣੀਆਂ ਨੇ। ਦੇਖੋ, ਇਹ ਇਹ ਇਹਨਾਂ ਨੇ ਤੇ ਉਹੀ ਗੱਲ ਹੈ ਕਿ ਵੀ ਕਿਉਂਕਿ ਆਫਟਰ ਆਲ ਜਿਹੜਾ ਦੋ ਤਰੀਕ ਨੂੰ ਫੈਸਲਾ ਉੱਥੋਂ ਸੁਣਾਇਆ ਗਿਆ ਸੀਗਾ, ਉਸ ਉਹ ਸਿਰਫ ਸੁਖਬੀਰ ਬਾਦਲ ਦੀ ਦੇ ਅਸਤੀਫੇ ਬਾਰੇ ਗੱਲ ਨਹੀਂ ਸੀਗੀ। ਉਹ ਸਮੁੱਚੀ ਜਿਹੜੀ ਉਸ ਟਾਈਮ ਦੀ ਅਕਾਲੀ ਲੀਡਰਸ਼ਿਪ, ਜਿਹੜੀ ਉਸ ਟਾਈਮ ਦੀ ਐਗਜ਼ੈਕਟਿਵ ਸੀਗੀ ਉਹਨਾਂ ਦੀ, ਉਹਨਾਂ ਸਾਰਿਆਂ ਦੇ ਅਸਤੀਫੇ ਮੰਗੇ ਸੀਗੇ, ਠੀਕ ਹੈ ਨਾ? ਹੁਣ ਤੁਸੀਂ ਕਹਿ ਦਿਓ ਕਿ ਵੀ ਹੁਣ ਕਿ ਵੀ ਉਹੀ ਗੱਲ ਹੈਗੀ ਕਿ ਵੀ ਸੁਖਬੀਰ ਕਹਿੰਦਾ ਹੈ ਕਿ ਜੀ ਮੈਂ ਜਰਨੈਲ ਹੋਣ ਦੇ ਨਾਤੇ ਮੈਂ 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 ਸਾਰੀ ਚੀਜ਼ ਆਪਣੀ ਝੋਲੀ 'ਚ ਪਾ ਲਿਆ ਸੀਗਾ। ਤੇ ਫਿਰ ਇਹ ਵੀ ਬਿਆਨ ਦੇ ਦਿੰਦਾ ਕਿ ਜੀ ਮੈਂ ਤਾਂ ਵੈਸੇ ਕੋਈ ਗਲਤੀ ਨਹੀਂ ਕੀਤੀ, ਪਰ ਮੈਂ ਕਿਹਾ ਚਲੋ ਇਸ ਚੀਜ਼ ਨੂੰ ਠੱਲ ਢਲ ਪਾਉਣ ਲਈ ਮੈਂ ਆਪਣੇ ਦੇ ਉੱਤੇ ਮੈਂ ਸਾਰੀ ਗੱਲਬਾਤ ਲੈ ਲਵਾਂ, ਜਦੋਂ ਕਿ ਮੈਂ ਕੋਈ ਗਲਤੀਆਂ ਨਹੀਂ ਕੀਤੀਆਂ। ਸੋ ਇਹ ਸਾਰੀਆਂ ਜਿਹੜੀ ਖੇਡਾਂ ਨੇ ਨਾ, ਇਹ ਸਿਰਫ ਕੌਮ ਨੂੰ ਇਹ ਗੁੰਮਰਾਹ ਕਰਨ ਦੀ ਇਹ ਕੋਸ਼ਿਸ਼ਾਂ ਨੇ। ਬਟ ਮੈਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਸਾਹਿਬ ਸਿੰਘ ਜੀ ਕਿ ਹੁਣ ਕੌਮ ਗੁੰਮਰਾਹ ਹੋਣ ਵਾਲੀ ਨਹੀਂ ਹੈ। ਕੌਮ ਭਲੀ ਭਾਂਤ ਜਾਣਦੀ ਹੈ ਕਿ ਵੀ ਕੌਣ ਕਿੱਥੇ ਕਿੰਨਾ ਕੁ ਖੜਾ ਹੈ। ਤੇ ਹਰਜਿੰਦਰ ਸਿੰਘ ਧਾਮੀ ਦੇ ਜਿਹੜੀ ਗੱਲ ਹੈਗੀ, ਹਰਜਿੰਦਰ ਸਿੰਘ ਧਾਮੀ ਵੀ ਬਤੌਰ sgpc ਪ੍ਰਧਾਨ ਇੱਥੇ ਆ ਕੇ ਸਾਰੀ ਅਕਾਲੀ ਦਲ ਦੀਆਂ ਜਿਹੜੀਆਂ ਐਗਜ਼ੈਕਟਿਵ ਕਮੇਟੀ ਮੀਟਿੰਗ ਹੁੰਦੀਆਂ ਸੀਗੀਆਂ ਚੰਡੀਗੜ੍ਹ, ਉੱਥੇ ਆ ਕੇ ਅਟੈਂਡ ਕਰਦਾ ਸੀਗਾ। ਸੋ ਐਕਚੁਅਲੀ ਸਪੀਕਿੰਗ ਇਹਨੂੰ ਇਹਦਾ ਵੀ ਅਸਤੀਫਾ ਪਹਿਲਾਂ ਹੀ ਦੇ ਦੇਣਾ ਚਾਹੀਦਾ ਸੀਗਾ ਬਤੌਰ ਉਸ ਆਦੇਸ਼ ਤੇ ਜਿਹੜਾ ਉੱਥੋਂ ਦੋ ਤਰੀਕ ਨੂੰ ਸੁਣਾਇਆ ਗਿਆ ਸੀਗਾ। ਹੁਣ ਤੁਸੀਂ ਇਹਦਾ ਨਾ ਮਨਜ਼ੂਰ ਕਰੋ ਕਰੋ ਕਿ ਉਹਨੂੰ ਉਹਨੇ ਉਹਨੇ ਜਰਨੈਲ ਹੋ ਕੇ ਉਹਨੇ ਕਿਹੜੀ ਉਹਨੇ ਕਿਹੜੀ ਗਲਤੀ ਸਵੀਕਾਰ ਕਰ ਲਈ ਫਿਰ sgpc ਦੀ? ਅਗਰ ਉਹ ਕਹਿੰਦੇ ਨਾ ਕਿ ਵੀ sgpc ਦੀ ਗਲਤੀ ਹੈ ਤੇ sgpc ਦੀ ਗਲਤੀ, ਤੇ ਫਿਰ sgpc ਦੇ ਸਾਰੇ ਜਿਹੜੇ ਬੰਦੇ ਨੇ ਅਤੇ ਫਿਰ ਇਹਨਾਂ ਸਾਰਿਆਂ ਨੂੰ ਵੀ ਪਰਾਂ ਹਟ ਜਾਣਾ ਚਾਹੀਦਾ। ਜਦੋਂ ਜਰਨੈਲ ਹੀ ਤੁਹਾਡਾ, ਅਗਰ ਮੈਂ ਦੂਜੇ ਪਾਸੇ ਲੈ ਲੈਂਦਾ, ਜੇ ਜਰਨੈਲ ਭੱਜ ਜਾਂਦਾ ਉੱਥੋਂ ਤੇ ਫਿਰ ਸਾਰੀ ਦੀ ਸਾਰੀ ਫੌਜ ਹੀ ਫਿਰ ਭੱਜ ਜਾਂਦੀ ਹੈ।
ਹੂੰ
ਜਰਨੈਲ ਮਾਰਿਆ ਜਾਂਦਾ ਹੈ ਜੰਗ ਦੇ ਮੈਦਾਨ ਦੇ ਵਿੱਚ ਤੇ ਫਿਰ ਤਾਂ ਲੜਾਈ ਖਤਮ ਹੋ ਗਈ। ਫਿਰ ਤਾਂ ਤੁਸੀਂ ਤੁਸੀਂ ਰਹੇ ਨਹੀਂ ਕਿਸੇ ਕਿਸੇ ਵੀ ਮਤਲਬ ਉੱਥੇ ਉੱਥੇ ਲੜਨ ਜੋਗੇ। ਸੋ ਤੁਸੀਂ ਆਪ ਆਪਣੇ ਆਪ ਨੂੰ ਤੁਸੀਂ ਇਸ ਚੀਜ਼ ਤੋਂ ਤੁਸੀਂ ਇਹ ਇਹਦੀ ਜਿਹੜੀ ਐਕਚੁਅਲ ਜਿਹੜੀ ਸਿਚੁਏਸ਼ਨ ਹੈ ਇਹਨੂੰ ਰਿਅਲਾਈਜ਼ ਕਰੋ ਤੇ ਇਹੋ ਜਿਹੇ ਬਿਆਨਬਾਜ਼ੀਆਂ ਦੇਣ ਤੋਂ ਹਟੋ, ਕਿਉਂਕਿ ਇਹ ਸਿਰਫ ਤੇ ਸਿਰਫ ਕੌਮ ਨੂੰ ਗੁੰਮਰਾਹ ਕਰਨ ਦੀ, ਇੱਕ ਇੱਕ ਐਕਸਟੈਂਡ ਕਰਨ ਦੀ ਕਿ ਵੀ ਨਹੀਂ ਅੱਜ ਨਹੀਂ ਐਕਸੈਪਟ ਕਰਾਂਗੇ, ਫਿਰ ਚਾਰ ਮਹੀਨੇ ਦੋ ਮਹੀਨੇ ਮਗਰੋਂ ਫਿਰ ਐਕਸੈਪਟ ਕਰ ਲਾਂਗੇ। ਇਹ ਇਹ ਸਭ ਇਹ ਸਭ ਖੇਡਾਂ ਖੇਡਾਂ ਖੇਡਣੀਆਂ ਨੇ। ਠੀਕ ਹੈ, ਇਹਨਾਂ ਦੀ ਕਿਸਮਤ ਚੰਗੀ ਹੈ ਕਿ ਸਾਡੇ ਕੋਲ ਕੋਈ ਇੱਕ ਟਾਈਮ ਫਰੇਮ ਨਹੀਂ ਹੈਗਾ ਕਿ ਜਦੋਂ sgpc ਦੀ ਇਲੈਕਸ਼ਨਾਂ ਹੋਣਗੀਆਂ, ਜਦੋਂ ਹੋਣਗੀਆਂ ਜਵਾਬ ਇਹਨਾਂ ਸਾਰਿਆਂ ਨੂੰ ਮੇਰਾ ਖਿਆਲ ਉੱਦਾਂ ਹੀ ਮਿਲ ਜੂਗਾ। ਹਾਲੀ ਵੀ ਮੈਂ ਕਹਿੰਦਾ ਕਿ ਜਿੱਥੇ ਜਿੱਥੇ ਜਿਹੜੇ ਵੀ ਇਲਾਕਿਆਂ ਤੋਂ ਇਹ ਜਿੱਤ ਕੇ ਆਏ ਨੇ ਜਿਹੜੇ sgpc ਦੇ ਹੈਗੇ ਆਪਣੇ ਮੈਂਬਰ, ਉਹਨਾਂ ਮੈਂ ਉਸ ਸੰਗਤ ਨੂੰ ਬੇਨਤੀ ਕਰਦਾ ਕਿ ਉਹ ਦਬਾਅ ਪਾਉਣ ਆਪਣੇ ਮੈਂਬਰਾਂ ਉੱਤੇ ਕਿ ਵੀ ਤੁਸੀਂ ਕਰ ਕੀ ਰਹੇ ਹੋ। ਹਾਂ, ਜੇ ਅਗਰ ਉਹ ਸਮਝਦੇ, ਉਹਨਾਂ ਦੀ ਸੰਗਤ ਉੱਥੇ ਸਮਝਦੀ ਹੈ ਕਿ ਵੀ ਨਹੀਂ ਇਹ ਸਾਡੇ ਚਾਚੇ ਤਾਏ ਦਾ ਮੁੰਡਾ ਹੈ ਜੀ, ਅਸੀਂ ਕੀ ਕਹੀਏ, ਲਾਈਕ that, ਤੇ ਫਿਰ ਠੀਕ ਹੈ, ਫਿਰ ਮੇਰੀ ਕੌਮ ਫਿਰ ਐਸੀ ਹਾਸਰੇ ਚ ਰਹੇਗੀ ਅਗਰ ਇਦਾਂ ਸਮਝਦੇ ਨੇ। ਪਰ ਅਗਰ ਵਾਕਈ ਸੁਚੇਤ ਹੋ ਗਈ ਹੈ, ਜਿਹੜਾ ਜਿਹੜੀ ਮੈਨੂੰ ਪੂਰੀ ਆਸ ਹੈ ਤੇ ਉਮੀਦ ਹੈ, ਜਿਹੜਾ ਕਿ ਆਪਾਂ ਦੇਖ ਰਹੇ ਹਾਂ ਹੁਣ ਰੀਸੈਂਟ ਟਾਈਮਸ ਦੇ ਵਿੱਚ, ਤੇ ਇਹ ਇਹਨਾਂ ਨੂੰ ਪੁੱਛਣਾ ਇਹਨਾਂ ਦਾ ਸੰਗਤ ਦਾ ਫਰਜ਼ ਬਣਦਾ ਹੈ।
ਹੂੰ
ਆਫਟਰ ਆਲ ਜਿਹੜੇ ਬੰਦਿਆਂ ਨੂੰ ਤੁਸੀਂ ਅਗਾਂਹ ਭੇਜਿਆ ਆਪਣੀ ਨੁਮਾਇੰਦਗੀ ਕਰਨ ਲਈ, ਤੁਸੀਂ ਉਹਨਾਂ ਨੂੰ ਤੁਸੀਂ ਕਰ ਕੀ ਰਹੇ ਹੋ?
ਹੂੰ ਬਿਲਕੁਲ।
ਸੋ ਇਹ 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 ਕੌਮ ਆਪਣਾ ਆਪਣੇ ਇਸ ਪਾਸੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।